ਰਵਨੀਤ ਬਿੱਟੂ ਲੁਧਿਆਣਾ ਤੋਂ ਲੋਕ ਸਭਾ ਸੀਟ ਹਾਰੇ ਤੇ ਪਰ ਕੇਂਦਰੀ ਕੈਬਨਿਟ ਦੇ ਵਿੱਚ ਰਾਜ ਮੰਤਰੀ ਦਾ ਅਹੁਦਾ, ਤੇ ਕਹਿੰਦੇ ਜੀ ਰਾਜ ਮੰਤਰੀ ਨੂੰ ਇੱਕ ਟਾਸਕ ਮਿਲ ਗਈ ਆ ਨਵੀਂ। ਉਹ ਟਾਸਕ ਇਹ ਮਿਲੀ ਆ ਕਿ ਭਾਜਪਾ ਦੇ ਰੇਲ ਗੱਡੀ ਦੇ ਵਿੱਚ ਚੜ੍ਹਾ ਲਿਆ ਉਹ ਆਮ ਆਦਮੀ ਪਾਰਟੀ ਵਾਲੇ ਸੰਸਦ ਮੈਂਬਰਾਂ ਨੂੰ। ਜੀ ਹਾਂ, ਜਿੱਦਣ ਦੀ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਬਣੀ ਹੈ, ਨਹੀਂ ਭਾਜਪਾ ਦੀ ਕਿਉਂ ਕਹਾਂਗੇ, ਐਨਡੀਏ ਦੀ ਸਰਕਾਰ ਬਣੀ ਹੈ, ਭਾਜਪਾ ਨੂੰ ਤਾਂ ਸਪਸ਼ਟ ਬਹੁਮਤ ਹੀ ਨਹੀਂ, ਸੋ ਭਾਜਪਾ ਤਾਂ 240 ਤੇ ਰਹਿ ਗਈ, ਪਰ 293 ਐਨਡੀਏ ਗੱਠਜੋੜ ਕੋਲ ਹੈਗੀਆਂ ਸੀ। ਸੋ ਜਿੱਦਣ ਦੀ ਕੇਂਦਰ ਦੇ ਵਿੱਚ ਐਨਡੀਏ ਗੱਠਜੋੜ ਦੀ ਸਰਕਾਰ ਬਣੀ ਹੈ, ਉਦਣ ਦੀ ਭਾਜਪਾ ਇਸ ਨੂੰ ਭਾਜਪਾ ਵਾਲੀ ਪੂਰਨ ਸਰਕਾਰ ਬਣਾਉਣ ਦੇ ਲਈ ਕਹਿੰਦੇ ਜਦੋਜਹਿਦ ਕਰ ਰਹੀ ਹੈ। ਉਹਦੀਆਂ ਕੋਸ਼ਿਸ਼ਾਂ ਨੇ ਕਿ ਆਪਾਂ ਅਗਲੇ 5-6 ਮਹੀਨਿਆਂ ਦੇ ਵਿੱਚ ਭਾਜਪਾ ਦੀਆਂ 240 ਸੀਟਾਂ ਵਧਾ ਕੇ ਕਹਿੰਦੇ ਜੀ ਬਹੁਮਤ ਦੇ ਨੇੜੇ ਲੈ ਜਾਣੀਆਂ, 272 73 ਲੈ ਜਾਣੀਆਂ। ਕਹਿੰਦੇ ਉਹਨਾਂ ਦੀ ਇਹ ਕੋਸ਼ਿਸ਼ ਹੈ। ਜਦੋਂ ਕਿ ਇੱਕ ਪਾਸੇ ਸੰਘ ਹੁਣ ਕਹਿ ਰਿਹਾ ਕਿ ਭਾਈ ਬਿਨਾਂ ਮਤਲਬ ਲੀਡਰਾਂ ਨੂੰ ਨਾ ਰਲਾਇਓ, ਕੋਈ ਹੱਦ ਬੰਨਾ ਰੱਖ ਲਓ, ਅਹੁਦੇ ਨਾ ਵੰਡਿਓ, ਪਰ ਇੱਧਰ ਕਹਿੰਦੇ ਨਰਿੰਦਰ ਮੋਦੀ ਹੋਰਾਂ ਦੀ ਟੀਮ ਇਸ ਗੱਲ ਦੀ ਲਈ ਕੋਸ਼ਿਸ਼ ਕਰ ਰਹੀ ਆ ਕਿ ਕਿਉਂ ਨਾ ਆਪਾਂ ਆਪਣੇ ਕੋਲ 272 ਦਾ ਅੰਕੜਾ ਪੂਰਾ ਕਰੀਏ, ਪਤਾ ਨਹੀਂ ਇਹਨਾਂ ਚੋਂ ਟੀਡੀਪੀ ਜੇਡੀਯੂ ਕਦੋਂ ਨਾਰਾਜ਼ ਹੋ ਜਾਵੇ। ਹੁਣ ਇਹ ਪੂਰਤੀ ਕਰਨ ਦੇ ਲਈ ਜਾਂ ਤਾਂ ਇੰਡੀਆ ਗੱਠਜੋੜ 'ਚ ਸੰਨ ਲਾਉਣੀ ਪੈਣੀ ਹੈ, ਜਾਂ ਜਿਹੜੇ ਅਦਰਜ਼ ਜਿੱਤੇ ਹੋਏ ਨੇ 15, ਜਿਨ੍ਹਾਂ 'ਚ 7 ਆਜ਼ਾਦ ਉਮੀਦਵਾਰ ਨੇ ਤੇ ਬਾਕੀ ਕੁਝ ਪਾਰਟੀਆਂ ਦੇ ਵੀ ਨੇ ਜਿਹੜੇ ਨਾ ਇੰਡੀਆ ਗੱਠਜੋੜ ਨਾਲ ਨੇ ਨਾ ਐਨਡੀਏ ਨਾਲ ਨੇ, ਸੋ ਉਹਨਾਂ 15 ਚੋਂ ਕਿਸੇ ਨੂੰ ਤੋੜ ਕੇ ਲਿਆਉਣਾ ਪੈਣਾ, ਜਾਂ ਫਿਰ ਆਪਣੇ ਹੀ ਘਰੇ, ਮਤਲਬ ਟੀਡੀਪੀ ਜੇਡੀਯੂ, ਕਿਉਂਕਿ ਜੇ ਕਿਸੇ ਪਾਰਟੀ ਦੇ ਸੰਸਦ ਮੈਂਬਰ ਤੋੜ ਕੇ ਲਿਆਉਣੇ ਆ ਤਾਂ ਭਾਈ ਬਿਨਾਂ ਚੋਣਾਂ ਤੋਂ ਨਾਲ ਲਿਆਉਣ ਦਾ ਮਤਲਬ ਤਾਂ 2/3। ਵੈਸੇ ਤਾਂ ਜਿਹੋ ਜਿਹੀ ਗਿਣਤੀ ਹੈ, ਕਿਸੇ ਕੋਲ 2 ਨੇ, ਕਿਸੇ ਕੋਲ 1 ਹੈ, ਕਿਸੇ ਕੋਲ 5 ਨੇ, ਇਹ ਐਨਡੀਏ ਦੇ ਹਵਾਲੇ ਨਾਲ। ਟੀਡੀਪੀ ਔਰ ਜੇਡੀਯੂ ਨੂੰ ਜੇ ਮੈਂ ਛੱਡ ਦੇਵਾਂ ਤਾਂ ਟੀਡੀਪੀ ਕੋਲ ਸਭ ਤੋਂ ਵੱਧ 16 ਨੇ ਐਨਡੀਏ ਗੱਠਜੋੜ ਦੇ ਵਿੱਚ, ਜੇਡੀਯੂ ਕੋਲ 12 ਨੇ, ਉਹ ਤੋਂ ਇਲਾਵਾ ਬਾਕੀ ਤਾਂ ਕੋਈ 7 ਹੈ, ਕੋਈ 5 ਹੈ, 2 ਹੈ, 1 1 ਹੈ। ਤੇ ਇੱਧਰ ਇੰਡੀਆ ਗੱਠਜੋੜ ਦੇ ਵਿੱਚ 99, 37, 29, 22 ਤੋਂ ਬਾਅਦ ਕੋਈ 9 ਹੈ, ਕੋਈ 8 ਹੈ, ਕੋਈ 4 ਹੈ, ਕੋਈ 3 ਹੈ, ਕੋਈ 2 ਹੈ, ਕੋਈ 1 ਹੈ। ਤੇ ਇੱਧਰ ਅਦਰਸ ਦੇ 15 ਦੇ ਵਿੱਚ ਵੀ ਇੰਡੀਪੈਂਡੈਂਟ 7 ਨੇ, ਉਹ ਤੋਂ ਬਾਅਦ ਕੋਈ 4 ਪਾਰਟ ਵਾਲਾ ਹੈ, ਬਾਕੀਆਂ ਕੋਲ 1 1 ਆ, ਇਹਨਾਂ 'ਚ ਅਕਾਲੀ ਦਲ ਵੀ ਹੈਗਾ ਇੱਕ। ਤੇ ਇੱਧਰ ਇੰਡੀਆ ਗੱਠਜੋੜ ਦੇ ਵਿੱਚ 3 ਵਾਲਾ ਆਮ ਆਦਮੀ ਪਾਰਟੀ ਵੀ ਹੈਗੀ। ਸੋ ਇਸ ਲਈ ਫਿਰ ਜਾਂ ਤਾਂ ਭਾਜਪਾ ਆਪਣੇ ਘਰ 'ਚ ਸੰਨ ਲਾਵੇ ਐਨਡੀਏ ਗੱਠਜੋੜ 'ਚ, ਜਾਂ ਭਾਜਪਾ ਇੰਡੀਆ ਗੱਠਜੋੜ 'ਚ ਸੰਨ ਲਾਵੇ, ਜਾਂ ਆਜ਼ਾਦ ਵਾਲੇ ਪਾਸੇ ਨੂੰ ਜਾਵੇ। ਹੁਣ ਆਜ਼ਾਦ ਵਾਲੇ ਪਾਸਿਓਂ ਖਬਰ ਇਹ ਆ ਰਹੀ ਆ ਕਿ 7 ਆਜ਼ਾਦ ਜਿਹੜੇ ਜਿੱਤੇ ਨੇ ਉਹਨਾਂ 'ਚੋਂ 2 ਕਿਸੇ ਵੀ ਸਮੇਂ congress ਸ਼ਾਮਲ ਹੋ ਸਕਦੇ ਆ। ਫਿਰ ਪਿੱਛੇ ਬਚੇ 5, ਪੰਜਾਂ 'ਚੋਂ ਕਹਿੰਦੇ 3 ਤੇ 4, 3 ਜਾਂ 4 ਭਾਜਪਾ ਦੇ ਸੰਪਰਕ 'ਚ ਨੇ।
ਪਰ ਗੱਲ ਤਾਂ ਇੱਥੇ ਵੀ ਨਹੀਂ ਬਣਨੀ। ਇਸੇ ਲਈ ਕਹਿੰਦੇ ਕਿ ਅਗਲੇ 5 ਤੋਂ 6 ਮਹੀਨਿਆਂ ਦੇ ਵਿੱਚ 240 ਸੀਟਾਂ ਨੂੰ 272 ਕਰਨ ਦੇ ਟੀਚੇ ਨਾਲ ਤੁਰੀ ਭਾਰਤੀ ਜਨਤਾ ਪਾਰਟੀ ਨੇ ਕਹਿੰਦੇ ਰਵਨੀਤ ਬਿੱਟੂ ਨੂੰ ਟਾਸਕ ਦਿੱਤਾ ਹੈ ਕਿ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਜਿੱਤੇ 3 ਸੰਸਦ ਮੈਂਬਰਾਂ ਨੂੰ ਤੁਸੀਂ ਇੱਧਰ ਲਿਆਓ, ਜੇ 3 ਨਹੀਂ ਤਾਂ 2 ਤਾਂ ਲਿਆਓ, ਕਿਉਂਕਿ ਜੇ 2 ਵੀ ਉੱਧਰ ਜਾਂਦੇ ਨੇ ਤਾਂ ਦਲ ਬਦਲੀ ਦਾ ਕਾਨੂੰਨ ਲਾਗੂ ਨਹੀਂ ਹੁੰਦਾ। 2/3 2/3 ਹਿੱਸਾ ਕਰਨਾ ਫਿਰ ਕੋਈ ਮਸਲਾ ਨਹੀਂਗਾ। ਸੋ ਜੇਕਰ ਅਜਿਹਾ ਕੀਤਾ ਜਾਂਦਾ ਹੈ ਤਿੰਨਾਂ ਨਾਲ ਤਾਂ 3 ਗੁਣਾ 2 6, 6 ਨੂੰ 3 ਨਾਲ ਵੰਡੋ ਤੇ 2, ਇਹਦਾ ਮਤਲਬ ਜੇ 2 ਉੱਧਰ ਜਾਂਦੇ ਨੇ ਤਾਂ ਸੀਟ ਨੂੰ ਕੋਈ ਖਤਰਾ ਨਹੀਂ। ਕੀ ਇਹ ਹੋ ਸਕਦਾ? ਇਹ ਕਨਸੋਆਂ ਦਿੱਲੀ ਤੋਂ ਤੁਰੀਆਂ, ਇਹ ਖਬਰਾਂ ਦਿੱਲੀ ਦੇ ਗਲਿਆਰੇ ਚੋਂ ਨਿਕਲੀ ਹੈ ਕਿ ਭਾਜਪਾ ਆਪਣਾ ਬਹੁਮਤ ਪੂਰਾ ਕਰਨ ਲਈ ਜਦੋਜਹਿਦ ਕਰ ਰਹੀ ਹੈ। ਇਸ ਗੱਲ ਨੂੰ ਤਾਕਤ ਉਸ ਸਮੇਂ ਮਿਲੀ ਜਦੋਂ ਮੈਂ ਹਰਜਿੰਦਰ ਸਿੰਘ ਲਾਲ ਹੋਰਾਂ ਦਾ ਲੇਖ ਪੜ੍ਹ ਰਿਹਾ ਸੀਗਾ। ਇਸ ਗੱਲ ਦੇ ਉੱਤੇ ਇੱਕ ਤਰ੍ਹਾਂ ਨਾਲ ਮੋਹਰ ਲਾਈ ਹਰਜਿੰਦਰ ਸਿੰਘ ਲਾਲ ਹੋਰਾਂ ਨੇ ਕਿ ਬਿਲਕੁਲ ਭਾਜਪਾ ਇਸ ਨੀਤੀ ਤੇ ਕੰਮ ਕਰ ਰਹੀ ਆ, ਪਰ ਆਹ ਪੱਖ ਮੇਰੇ ਲਈ ਵੀ ਹੈਰਾਨੀ ਵਾਲਾ ਸੀ ਤੇ ਤੁਹਾਡੇ ਲਈ ਵੀ ਕਿ ਰਵਨੀਤ ਬਿੱਟੂ ਨੂੰ ਇਹ ਟਾਸਕ ਮਿਲਿਆ। ਜੀ ਹਾਂ, ਹਰਜਿੰਦਰ ਸਿੰਘ ਲਾਲ ਹੋਰੀ ਕਹਿੰਦੇ ਕਿ ਭਾਈ ਇਹ ਪੂਰੀ ਕੋਸ਼ਿਸ਼ ਹੈ ਭਾਰਤੀ ਜਨਤਾ ਪਾਰਟੀ ਦੀ, ਤੇ ਉਸ ਕੋਸ਼ਿਸ਼ ਦੇ ਵਿੱਚ ਉਹਨਾਂ ਨੇ ਕਹਿੰਦੇ ਰਵਨੀਤ ਬਿੱਟੂ ਨੂੰ ਕੰਮ ਦਿੱਤਾ ਹੈ। ਕਹਿੰਦੇ ਰਵਨੀਤ ਬਿੱਟੂ ਨੂੰ ਨਵੀਂ ਜ਼ਿੰਮੇਵਾਰੀ ਸੌਂਪੀ ਗਈ ਹੈ ਕਿ ਉਹ ਪੰਜਾਬ ਤੋਂ ਜਿੱਤੇ ਆਮ ਆਦਮੀ ਪਾਰਟੀ ਦੇ 3 ਲੋਕ ਸਭਾ ਮੈਂਬਰਾਂ ਚੋਂ 2 ਜਾਂ ਤਿੰਨਾਂ ਨੂੰ ਹੀ ਭਾਜਪਾ 'ਚ ਸ਼ਾਮਲ ਕਰਾਉਣ। ਕਹਿੰਦੇ ਕਿ ਬਿੱਟੂ ਜਿੱਥੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨੇੜੇ ਨੇ, ਇਹ ਹਰਜਿੰਦਰ ਸਿੰਘ ਲਾਲ ਹੋਰੀ ਲਿਖ ਰਹੇ ਨੇ ਕਿ ਬਿੱਟੂ ਜਿੱਥੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨੇੜੇ ਨੇ, ਉੱਥੇ ਉਹਨਾਂ ਦੀ ਦੋਸਤੀ ਆਪ ਦੇ ਮੁੱਖ ਮੰਤਰੀ Bhagwant Mann ਨਾਲ ਵੀ ਕਾਫੀ ਚਰਚਾ 'ਚ ਰਹੀ ਹੈ, ਕਿ ਕਾਫੀ ਗੂੜ੍ਹੀ ਦੱਸੀ ਜਾਂਦੀ ਹੈ ਕਿ ਉਹਨਾਂ ਦੀ ਉਹ ਨੇੜਤਾ ਵੀ ਹੈ। ਇਹ ਵੀ ਲਿਖਿਆ ਇਹਨਾਂ ਨਾਲ, ਚਰਚਾ ਤਾਂ ਇਹ ਵੀ ਹੈ ਕਿ ਭਾਵੇਂ Bhagwant Mann ਹੋਰੀ ਲੋਕ ਸਭਾ ਵਿੱਚ ਰਹਿੰਦਿਆਂ ਨਿੱਜੀ ਤੌਰ ਤੇ ਅਮਿਤ ਸ਼ਾਹ ਨੂੰ ਜਾਣਦੇ ਸਨ, ਪਰ ਕਹਿੰਦੇ ਅਮਿਤ ਸ਼ਾਹ ਨਾਲ ਮਾਨ ਹੋਰਾਂ ਦੇ ਵਿਚਾਲੇ ਚੰਗਾ ਤਾਲਮੇਲ ਕਰਾਉਣ ਦੇ ਵਿੱਚ ਰਵਨੀਤ ਬਿੱਟੂ ਨੇ ਹੀ ਕਹਿੰਦੇ ਭੂਮਿਕਾ ਨਿਭਾਈ ਹੈ। ਰਵਨੀਤ ਬਿੱਟੂ ਨੇ ਦੋਵਾਂ ਨੂੰ ਨਾਲ ਬਿਠਾਇਆ। ਸੋ ਕਹਿੰਦੇ Bhagwant Mann ਹੋਰਾਂ ਦੀ ਹੁਣ ਅਮਿਤ ਸ਼ਾਹ ਨਾਲ ਵੀ ਚੰਗੀ ਹੈ, ਪਰ ਇੱਧਰ ਜਿਹੜਾ ਆਹ ਟਾਸਕ ਮਿਲਿਆ, ਫਿਰ ਇਹ ਟਾਸਕ ਤਾਂ ਦੋਸਤੀ ਦੇ ਉਲਟ ਹੈ। ਪਰ ਰਾਜਨੀਤੀ 'ਚ ਕਿਹੜੀ ਦੋਸਤੀ ਭਾਈ, ਰਾਜਨੀਤੀ 'ਚ ਕਾਹਦਾ ਯਾਰਾਨਾ, ਇੱਥੇ ਤਾਂ ਦਾਅ ਏ। ਸੋ ਹੁਣ ਕੀ ਰਵਨੀਤ ਬਿੱਟੂ ਇਹ ਦਾਅ ਲਾ ਸਕਦੇ ਨੇ? ਹੁਣ ਜਿਹੜਾ ਹਵਾਲਾ ਦਿੱਤਾ ਜਾ ਰਿਹਾ ਕਿ ਰਵਨੀਤ ਬਿੱਟੂ ਹੋਰਾਂ ਨੂੰ ਇਹ ਟਾਸਕ ਦਿੱਤਾ ਕਿਉਂ, ਪੰਜਾਬ ਤੋਂ ਆਉਂਦੇ ਨੇ ਤੇ ਆਮ ਆਦਮੀ ਪਾਰਟੀ ਦੇ 3 ਸੰਸਦ ਮੈਂਬਰ ਪੰਜਾਬ ਤੋਂ ਜਿੱਤੇ। ਇੱਕ ਮੀਤ ਹੇਅਰ ਹੋਰੀ ਨੇ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਮੌਕਾ ਦਿੱਤਾ, 2 ਵਾਰ MLA ਬਣੇ ਤੇ ਇੱਕ ਵਾਰ Bhagwant Mann ਦੀ ਕੈਬਨਿਟ 'ਚ ਮੰਤਰੀ ਵੀ ਬਣੇ ਤੇ ਹੁਣ ਮੈਂਬਰ ਪਾਰਲੀਮੈਂਟ ਵੀ ਬਣੇ। ਇਸ ਲਈ ਹੋ ਸਕਦਾ ਕਿ ਉਹਨਾਂ ਨੂੰ ਤੋੜਨਾ ਅਜੇ ਔਖਾ ਹੋਵੇ। ਰਾਜਕੁਮਾਰ ਚੱਬੇਵਾਲ ਪੁਰਾਣੇ ਕਾਂਗਰਸੀ ਨੇ, ਰਵਨੀਤ ਬਿੱਟੂ ਨਾਲ ਤਾਲਮੇਲ 'ਚ ਹੈਗੇ ਨੇ, ਸੰਪਰਕ ਹੈਗਾ ਆਪਸ ਦੇ ਵਿੱਚ, ਤੇ ਤਾਜੀ ਤਾਜੀ ਪਾਰਟੀ ਵੀ ਬਦਲੀ ਆ, ਇਸ ਲਈ ਜੇ ਦਲ ਉਧਰ ਬਦਲੀ, ਦਲ ਬਦਲੀ ਹੋ ਸਕਦੀ ਹੈ, ਕਹਿੰਦੇ ਇੱਧਰ ਵੀ ਹੋ ਸਕਦੀ ਹੈ। ਮਾਲਵਿੰਦਰ ਕੰਗ ਆਮ ਆਦਮੀ ਪਾਰਟੀ ਦਾ ਚਿਹਰਾ ਸੀ, ਬੁਲਾਰੇ ਸੀ, ਮੁੱਖ ਬੁਲਾਰੇ ਦੇ ਨਾਤੇ, ਚਿਹਰਾ ਹੋਣ ਦੇ ਨਾਤੇ ਉਹਨਾਂ ਨੂੰ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਟਿਕਟ ਮਿਲੀ ਤੇ ਮੈਂਬਰ ਪਾਰਲੀਮੈਂਟ ਬਣ ਗਏ। ਪਰ ਚਾਹੇ ਯੂਨੀਵਰਸਿਟੀ ਪੱਧਰ ਦੀ, ਵਿਦਿਆਰਥੀ ਪੱਧਰ ਦੀ ਰਾਜਨੀਤੀ ਕਰਦੇ ਰਹੇ ਹੋਣ, ਪਰ ਸ਼ੁਰੂਆਤੀ ਦੌਰ ਦੇ ਵਿੱਚ ਉਹ ਵੱਡੇ ਪਿੜ ਦੇ ਵਿੱਚ ਜਦੋਂ ਉਤਰਦੇ ਨੇ ਤਾਂ ਕਿਸਾਨ।